ਜੀ ਦੋਸਤੋ, ਅਕਾਸ਼ਵਾਣੀ ਦੇ ਜਲੰਧਰ ਕੇਂਦਰ ਤੋਂ ਇਸ ਵੇਲੇ ਤੁਸੀਂ ਪ੍ਰੋਗਰਾਮ ਸੁਣ ਰਹੇ ਹੋ ਸੋਹਣੀ ਸਵੇਰ, ਤੇ ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਤੁਹਾਨੂੰ ਤੁਹਾਡੇ ਆਲੇ ਦੁਆਲੇ ਦੇ ਨਾਲ ਜੋੜਨਾ, ਕੁਝ ਜਾਣਕਾਰੀਆਂ ਦੇਣਾ ਤੇ ਗੀਤ ਸੰਗੀਤ ਦੇ ਨਾਲ ਜੋੜਨਾ, ਇਹੀ ਸਾਡਾ ਮੁੱਖ ਉਦੇਸ਼ ਹੁੰਦਾ ਹੈ। ਤੇ ਫਿਰ ਕੁਝ ਨਾ ਕੁਝ ਸਾਡੇ ਆਲੇ ਦੁਆਲੇ ਜੋ ਚੱਲਦਾ ਹੈ ਵੀ ਉਸ ਦੇ ਬਾਰੇ ਜਾਣਨਾ ਵੀ ਤਾਂ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ। ਸਾਨੂੰ ਪਤਾ ਹੈ ਕਿ ਭਾਰਤ ਇੱਕ ਲੋਕਤੰਤਰੀ ਦੇਸ਼ ਹੈ ਤੇ ਹਰ ਭਾਰਤੀ ਇਸ ਦੇਸ਼ ਦਾ ਇੱਕ ਨਾਗਰਿਕ ਹੈ। ਦੇਸ਼ ਦੇ ਹਰ ਨਾਗਰਿਕ ਨੂੰ ਉਸ ਦੇ ਜਨਮ ਦੇ ਨਾਲ ਹੀ ਆਜ਼ਾਦੀ ਅਤੇ ਕੁਝ ਅਧਿਕਾਰ ਮਿਲ ਜਾਂਦੇ ਨੇ। ਇਹ ਅਧਿਕਾਰ ਹਰ ਨਾਗਰਿਕ ਨੂੰ ਉਹਨਾਂ ਦੀ ਤਰੱਕੀ ਅਤੇ ਵਿਕਾਸ ਦੇ ਲਈ ਦਿੱਤੇ ਜਾਂਦੇ ਨੇ, ਤਾਂ ਜੋ ਉਹਨਾਂ ਦੇ ਨਾਲ-ਨਾਲ ਦੇਸ਼ ਦੀ ਤਰੱਕੀ ਦਾ ਵੀ ਲਾਭ ਹੋ ਸਕੇ। ਹੁਣ ਇੱਕ ਚੰਗਾ ਨਾਗਰਿਕ ਹਮੇਸ਼ਾ ਹੀ ਦੇਸ਼ ਦੇ ਭਲੇ ਬਾਰੇ ਸੋਚਦਾ ਹੈ ਤੇ ਅੱਜਕੱਲ੍ਹ ਅਸੀਂ ਦੇਖ ਰਹੇ ਹਾਂ ਵੀ ਸਾਡੇ ਚਾਰੇ ਪਾਸੇ ਵੋਟਾਂ ਦੀ ਗੱਲ ਹੋ ਰਹੀ ਹੈ, ਕੇਂਦਰ ਵਿੱਚ ਨਵੀਂ ਸਰਕਾਰ ਦੇ ਆਉਣ ਦੀ ਗੱਲ ਹੋ ਰਹੀ ਹੈ, ਬਦਲਾਅ ਦੀ ਗੱਲ ਹੋ ਰਹੀ ਹੈ। ਇਸ ਸਭ ਦੇ ਚਲਦੇ ਤੁਸੀਂ ਅਸੀਂ ਸਾਰਿਆਂ ਨੇ ਵੋਟ ਪਾਉਣੀ ਹੈ ਤੇ ਇਹ ਵੋਟ ਆਖਿਰ ਹੈ ਕੀ? ਇਸ ਦੇ ਨਾਲ ਸਾਡੇ ਨਾਲ ਅੱਜ ਸਾਡੇ ਫੋਨ ਲਾਈਨ ਦੇ ਉੱਤੇ ਸਟੂਡੀਓ ਦੇ ਵਿੱਚ ਸਾਡੇ ਨਾਲ ਬਣੇ ਹੋਏ ਨੇ @Dr.Guriqbal Singh KAHLON ਜੀ, ਜੋ ਇੱਕ ਉੱਘੇ ਸਿੱਖਿਅਕ, ਖੇਤੀ ਵਿਗਿਆਨੀ, ਅਰਥ ਸ਼ਾਸਤਰੀ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਹਾਂਜੀ @Dr.Guriqbal ਜੀ, ਸਤਿ ਸ਼੍ਰੀ ਅਕਾਲ ਤੇ ਬਹੁਤ-ਬਹੁਤ ਸਵਾਗਤ ਜੀ ਤੁਹਾਡਾ ਪ੍ਰੋਗਰਾਮ ਸੋਹਣੀ ਸਵੇਰ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਤੇ ਸੋਹਣੀ ਸਵੇਰ ਦੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ।
ਜੀ। ਜੀ ਕਾਹਲੋਂ ਸਾਹਿਬ, ਜਿਵੇਂ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਵੀ ਹਰ ਪਾਸੇ ਚੋਣਾਂ ਦਾ ਕਹਿੰਦੇ ਤਿਉਹਾਰ ਜਿਹੜਾ ਆ ਉਹ ਸ਼ੁਰੂ ਹੋ ਗਿਆ, ਅਸੀਂ ਚੋਣਾਂ ਦਾ ਤਿਉਹਾਰ ਮਨਾਉਣਾ ਹੈ ਤੇ ਇਸ ਤਿਉਹਾਰ ਦੇ ਵਿੱਚ ਅਸੀਂ ਸਾਰਿਆਂ ਨੇ ਆਪਣਾ ਵੱਧ ਚੜ੍ਹ ਕੇ ਹਿੱਸਾ ਵੀ ਪਾਉਣਾ ਹੈ, ਯੋਗਦਾਨ ਵੀ ਪਾਉਣਾ ਹੈ। ਤੇ ਤੁਸੀਂ ਸਾਨੂੰ ਸਾਡੇ ਸੁਣਨ ਵਾਲਿਆਂ ਨੂੰ ਇਹ ਦੱਸੋ ਕਿ ਵੋਟ ਆਖਿਰ ਹੁੰਦੀ ਕੀ ਹੈ ਤੇ ਇਸ ਇੱਕ ਇੱਕ ਵੋਟ ਦੀ ਕੀ ਕੀਮਤ ਹੁੰਦੀ ਹੈ?
ਹੁਣ ਜਿਸ ਤਰ੍ਹਾਂ ਚੋਣਾਂ ਦੀ ਗੱਲ ਤੁਸੀਂ ਕਰ ਹੀ ਦਿੱਤੀ ਹੈ, ਚੋਣਾਂ ਤੋਂ ਇਲਾਵਾ ਕਈ ਵਾਰ ਦੇਸ਼ੀ ਵਿਦੇਸ਼ੀ ਮਸਲੇ ਵੀ ਹੁੰਦੇ ਆ, ਉਹਨਾਂ ਦੇ ਵਿੱਚ ਵੀ VOTING ਹੋ ਜਾਂਦੀ ਹੈ।
ਜੀ।
VOTING ਗੁਪਤ ਵੀ ਹੋ ਜਾਂਦੀ ਹੈ ਤੇ ਖੁੱਲ੍ਹੀ ਵੀ ਹੋ ਜਾਂਦੀ ਹੈ।
ਹੂੰ।
ਪਰ ਜਿਹੜੀ ਪ੍ਰਕਿਰਿਆ ਉਸ ਦੇਸ਼ ਦੇ ਲੋਕਾਂ ਨੇ ਦੇਸ਼ ਦੀ ਸਰਕਾਰ ਚੁਣਨ ਵਾਸਤੇ ਕਰਨੀ ਹੈ, ਇਹ ਗੁਪਤ VOTING ਹੈ। ਮੋਟੇ ਤੌਰ ਤੇ ਇੰਝ ਕਹਿ ਲਈਏ ਵੀ ਚੋਣ 'ਚ ਖਲੋਤੇ ਹੋਏ ਨੁਮਾਇੰਦਿਆਂ ਚੋਂ ਕਿਸੇ ਇੱਕ ਦੀ ਚੋਣ ਕਰਕੇ ਉਹਦੇ ਹੱਕ 'ਚ ਵੋਟ ਪਾਉਣੀ, ਭੁਗਤਣਾ, ਇਸ ਨੂੰ ਵੋਟ ਕਹਿੰਦੇ ਆ।
ਜੀ। ਜੀ।
ਇਹ ਪਰਚੀ ਰਾਹੀਂ ਵੀ ਹੋ ਸਕਦੀ ਹੈ, ਇਹ ਬਿਜਲੀ ਮਸ਼ੀਨ ਰਾਹੀਂ ਵੀ ਹੋ ਸਕਦੀ ਹੈ, ਤੇ ਜੇ ਕਿਸੇ ਸਮੇਂ ਪਾਰਲੀਮੈਂਟ ਜਾਂ ਅਸੈਂਬਲੀ ਦੇ ਵਿੱਚ VOTING ਹੁੰਦੀ ਹੈ ਤਾਂ ਉੱਥੇ ਖੁੱਲ੍ਹੇਆਮ ਹੱਥ ਖੜ੍ਹੇ ਕਰਕੇ ਵੀ ਹੁੰਦੀ ਹੈ।
ਹੂੰ। ਹੂੰ। ਜੀ।
ਮਕਸਦ ਇਹ ਹੈ ਕਿ ਕਿਸੇ ਦੇ ਹੱਕ 'ਚ ਤੁਸੀਂ ਭੁਗਤਦੇ ਹੋ, ਉਹਦੀ ਮੈਰਿਟਸ ਡੀਮੈਰਿਟਸ ਦੇਖ ਕੇ, ਇਸ ਨੂੰ ਅਸੀਂ ਵੋਟ ਕਹਿੰਦੇ ਹਾਂ।
ਹੂੰ। ਹੂੰ।
ਇਹ ਪ੍ਰਕਿਰਿਆ ਵੇਖਣ ਨੂੰ ਬੇਸ਼ੱਕ ਬਹੁਤ ਛੋਟੀ ਲੱਗਦੀ ਹੈ, ਪਰ ਮੈਂ ਆਪਣੇ ਸਰੋਤਿਆਂ ਨੂੰ ਕਹਿਣਾ ਚਾਹਾਂਗਾ ਕਿ ਇਹ ਪ੍ਰਕਿਰਿਆ ਛੋਟੀ ਨਹੀਂ ਹੈ, ਕਿਉਂਕਿ ਇਸ ਪ੍ਰਕਿਰਿਆ ਦੇ ਨਤੀਜੇ ਬੜੇ ਵੱਡੇ ਹੁੰਦੇ ਆ।
ਹੂੰ।
ਤੁਹਾਡੇ ਰਾਹੀਂ ਚੁਣੇ ਹੋਏ ਨੁਮਾਇੰਦਿਆਂ ਨੇ ਹੀ ਜਾ ਕੇ ਦੇਸ਼ ਦੀ ਨੁਹਾਰ ਬਦਲਣੀ ਹੈ, ਉਹਨਾਂ ਨੇ ਤੁਹਾਡੇ ਸਮਾਜ ਦੀ ਨੁਹਾਰ ਬਦਲਣੀ ਹੈ।
ਦੇਸ਼ ਦੀ ਤਰੱਕੀ ਦੀ ਗੱਲ ਕਰਨੀ ਹੈ, ਰੁਜ਼ਗਾਰ ਦੀ ਗੱਲ ਕਰਨੀ ਹੈ, ਵਿੱਦਿਆ ਦੀ ਗੱਲ ਕਰਨੀ ਹੈ, ਸਿਹਤ ਦੀ ਗੱਲ ਕਰਨੀ ਹੈ, ਸਮਾਜਿਕ ਨਿਰਮਾਣ ਦੀ ਗੱਲ ਕਰਨੀ ਹੈ, ਇਨਫਰਾਸਟ੍ਰਕਚਰ ਡਿਵੈਲਪਮੈਂਟ ਦੀ ਗੱਲ ਕਰਨੀ ਹੈ, ਤੇ ਫਿਰ ਵੋਟਰ ਨੂੰ ਬਹੁਤ ਸੰਜੀਦਾ ਹੋ ਕੇ ਹੀ ਵੋਟ ਦਾ ਇਸਤੇਮਾਲ ਕਰਨ ਦੀ ਜ਼ਰੂਰਤ ਹੈ।
ਜੀ।
ਤੁਸੀਂ ਐਵੇਂ ਨਾ ਸਮਝੋ ਤੁਹਾਡੀ ਵੋਟ ਐਵੇਂ ਜਿਹੀ ਹੈ।
ਹੂੰ।
ਬੇਸ਼ੱਕ ਕੋਈ ਬੰਦਾ ਪੜ੍ਹਿਆ ਲਿਖਿਆ, ਬੇਸ਼ੱਕ ਕੋਈ ਅਨਪੜ੍ਹ ਹੈ, ਬੇਸ਼ੱਕ ਕੋਈ ਰੁਜ਼ਗਾਰ ਤੇ ਲੱਗਾ ਹੈ, ਬੇਸ਼ੱਕ ਕੋਈ ਬੇਰੁਜ਼ਗਾਰ ਹੈ, ਲੇਕਿਨ ਸਾਰਿਆਂ ਦੀ ਵੋਟ ਦੀ ਕੀਮਤ ਇੱਕ ਹੀ ਹੈ ਤੇ ਸਮਝ ਕੇ ਚੱਲਣਾ ਚਾਹੀਦਾ ਕਿ ਸਾਡੀ ਵੋਟ ਬਹੁਤ ਪ੍ਰਮੁੱਖਤਾ ਵਾਲੀ ਹੈ, ਬੜੀ ਮਹਾਨਤਾ ਰੱਖਦੀ ਹੈ ਤੇ ਇਸ ਨੂੰ ਅਸੀਂ ਸੁਚੱਜੇ ਢੰਗ ਨਾਲ ਵਰਤਣਾ। ਜੀ।
ਜੀ, ਤੇ ਕਾਹਲੋਂ ਸਾਹਿਬ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਬੇਸ਼ੱਕ ਅਸੀਂ ਅੱਜ ਪੜ੍ਹ ਲਿਖ ਗਏ ਆ, ਪਰ ਫਿਰ ਵੀ ਸਾਡੇ ਆਲੇ ਦੁਆਲੇ ਕੁਝ ਲੋਕ ਕਹਿ ਦਿੰਦੇ ਨੇ, ਲੈ ਅਸੀਂ ਕੀ ਲੈਣਾ ਸਰਕਾਰ ਕੋਲੋਂ, ਪਰ ਅਸੀਂ ਕੀ ਕਰ, ਅਸੀਂ ਨਹੀਂ ਜਾਣਾ ਵੋਟ ਪਾਉਣ। ਤੁਸੀਂ ਸਾਡੇ ਉਹਨਾਂ ਸੁਣਨ ਵਾਲਿਆਂ ਨੂੰ ਦੱਸੋ ਕਿ ਵੋਟ ਪਾਉਣ ਜਾਣਾ ਕਿਉਂ ਜ਼ਰੂਰੀ ਹੈ ਤੇ ਕਿਉਂ ਇਹ ਵੋਟ ਪਾਣੀ ਚਾਹੀਦੀ ਹੈ?
ਦੇਖੋ, ਜਿਹੜੇ ਕਹਿੰਦੇ ਵੀ ਅਸੀਂ ਕੀ ਲੈਣਾ ਵੋਟਾਂ ਤੋਂ, ਅਸੀਂ ਸਰਕਾਰ ਨੂੰ ਚੁਣ ਕੇ ਕੀ ਲੈਣਾ, ਇਹ ਉਹਨਾਂ ਦੀ ਅਗਿਆਨਤਾ ਹੈ।
ਹੂੰ।
ਤੇ ਇਸ ਅਗਿਆਨਤਾ ਦਾ ਨਤੀਜਾ ਹੈ ਕਿ ਅਜੇ ਵੀ ਸਾਡੇ ਦੇਸ਼ 'ਚ ਜਦੋਂ ਵੀ ਕਦੀ ਚੋਣਾਂ ਹੋਈਆਂ ਨੇ, 70% ਪੋਲਿੰਗ ਹੁੰਦੀ ਹੈ ਵੱਧ ਤੋਂ ਵੱਧ, ਐਵਰੇਜ ਔਸਤ ਤੌਰ।
ਜੀ।
ਇਹਦਾ ਮਤਲਬ 30% ਲੋਕ ਵੋਟ ਪਾਉਣ ਹੀ ਨਹੀਂ ਗਏ, ਉਹਨਾਂ ਆਪਣੇ ਅਧਿਕਾਰ ਦੀ ਵਰਤੋਂ ਹੀ ਨਹੀਂ ਕੀਤੀ।
ਹੂੰ।
ਜੇ ਦੂਜਾ ਪਾਸਾ ਦੇਖ ਲਈਏ ਤੇ ਬਹੁਤ ਵਾਰੀ ਇਸ ਤਰ੍ਹਾਂ ਦੇ ਨਤੀਜੇ ਆਏ ਆ ਕਿ ਓਵਰਆਲ ਕਿਸੇ ਸਿਆਸੀ ਪਾਰਟੀ ਨੂੰ, ਹਾਰਨ ਵਾਲੀ ਪਾਰਟੀ ਨੂੰ ਸਿਰਫ 1% ਵੋਟ ਹੀ ਵੱਧ ਮਿਲੇ ਆ ਜਾਂ ਅੱਧਾ ਫੀਸਦੀ ਵੱਧ ਮਿਲੇ ਆ। ਇਹਦਾ ਮਤਲਬ ਵੀ ਅੱਧਾ ਫੀਸਦੀ ਜਾਂ 1% ਵੋਟ ਹੀ ਪਾਸਾ ਪਲਟਣ ਦੀ ਸਮਰੱਥਾ ਰੱਖਦੇ ਆ। ਤੇ ਜਦੋਂ 30% ਲੋਕਾਂ ਨੇ ਵੋਟ ਦੀ ਵਰਤੋਂ ਹੀ ਨਹੀਂ ਕੀਤੀ ਤੇ ਉਹਨਾਂ ਕੋਲ ਕਿੱਡੀ ਵੱਡੀ ਸਮਰੱਥਾ ਸੀ ਜਿਹਨੂੰ ਅਗਿਆਨਤਾ ਵਸ ਗਵਾ ਲਿਆ।
ਜੀ।
ਤੇ ਅਸੀਂ ਫਿਰ ਬਾਅਦ 'ਚ ਜਦੋਂ ਸਰਕਾਰਾਂ ਚੁਣੀਆਂ ਜਾਂਦੀਆਂ ਫਿਰ ਦੋਸ਼ ਦਿੰਦੇ ਹਾਂ ਕਿ ਇਹ ਸਰਕਾਰਾਂ ਠੀਕ ਨਹੀਂ ਕਰਦੀਆਂ। ਤੇ ਇਹਦਾ ਮਤਲਬ ਜਿਹੜੀ ਭਾਗੀਦਾਰੀ ਸਾਡੀ ਬਣਦੀ ਸੀ ਉਸ ਵੇਲੇ ਵੋਟਾਂ ਪਾਉਣ ਵੇਲੇ, ਅਸੀਂ ਖੁਦ ਨਹੀਂ ਨਿਭਾਈ, ਅਸੀਂ ਤੇ ਖੁਦ ਹੀ ਉਹ ਤੋਂ ਗੈਰ ਜ਼ਿੰਮੇਵਾਰ ਹੋ ਗਏ।
ਹੂੰ।
ਤੇ ਗੈਰ ਜ਼ਿੰਮੇਵਾਰ ਬੰਦੇ ਨੂੰ ਕੋਈ ਹੱਕ ਨਹੀਂ ਹੈ ਦੂਜਿਆਂ ਨੂੰ ਸਵਾਲ ਕਰੇ ਵੀ ਇਹ ਮੇਰੇ ਲਈ ਚੰਗਾ ਨਹੀਂ ਕਰ ਰਹੇ ਜਾਂ ਮਾੜਾ ਨਹੀਂ ਕਰ ਰਹੇ। ਸੋ ਇਸ ਗੱਲ ਨੂੰ ਬੜਾ ਮੱਦੇਨਜ਼ਰ ਰੱਖਣਾ ਚਾਹੀਦਾ ਹੈ ਕਿ ਵੋਟ ਤੁਹਾਡਾ ਬੜਾ ਵਧੀਆ ਅਧਿਕਾਰ ਆ ਔਰ ਬੜੇ ਜ਼ੋਰਾਂ ਨਾਲ, ਬੜੇ ਜੱਬਾਂ ਨਾਲ ਮਿਲਿਆ ਵਾ, ਇਹ ਕੋਈ ਐਵੇਂ ਅਧਿਕਾਰ ਨਹੀਂ ਮਿਲਿਆ ਹੋਇਆ।
ਜੀ।
ਤੇ ਹਰ ਵਰਗ ਨੂੰ ਨਹੀਂ ਮਿਲਿਆ ਹੋਇਆ, ਹਰ ਉਮਰ ਨੂੰ ਨਹੀਂ ਮਿਲਿਆ ਹੋਇਆ, ਕਿਸੇ ਸ਼ਰਤਾਂ ਤਹਿਤ ਮਿਲਿਆ ਹੋਇਆ। ਤੇ ਇਸ ਨੂੰ ਅਸੀਂ ਇਸ ਤਰੀਕੇ ਨਾਲ ਵਰਤੀਏ ਕਿ ਆਪਣਾ ਸਹੀ ਨੁਮਾਇੰਦਾ ਜਿਹੜਾ ਉਹ ਚੁਣੀਏ, ਤਾਂ ਕਿ ਸਾਡੇ ਇੱਛਾ ਅਨੁਸਾਰ, ਸਾਡੀ ਮਰਜ਼ੀ ਦੇ ਅਨੁਸਾਰ ਦੇ ਫੈਸਲੇ ਉਹ ਕਰਨ, ਜਿਹਦੇ ਨਾਲ ਸਾਨੂੰ ਸੁੱਖ ਸਹੂਲਤਾਂ ਮਿਲਣ।
ਜੀ।
ਇਸ ਗੱਲ ਦਾ ਧਿਆਨ ਬਹੁਤ ਰੱਖਣਾ ਚਾਹੀਦਾ ਕਿ ਹਰ ਨਾਗਰਿਕ ਨੂੰ ਜ਼ਿੰਮੇਵਾਰੀ ਰੱਖ ਕੇ ਵੋਟ ਪਾਉਣ ਜਾਣਾ ਚਾਹੀਦਾ, ਨਾਲ ਦਿਆਂ ਨੂੰ ਪ੍ਰੇਰਿਤ ਕਰਨਾ ਚਾਹੀਦਾ, ਜਿਹੜੇ ਪੜ੍ਹੇ ਲਿਖੇ ਆ ਉਹ ਅਨਪੜ੍ਹਾਂ ਨੂੰ ਪ੍ਰੇਰਿਤ ਕਰਨ, ਜਿਹੜੇ ਉਂਝ ਅਕਲੋਂ ਸਿਆਣੇ ਆ, ਘਰ ਦੇ ਵੱਡੇ ਆ, ਉਹ ਦੂਜਿਆਂ ਨੂੰ ਪ੍ਰੇਰਿਤ ਕਰਨ। ਹਰ ਬੰਦਾ ਪਹੁੰਚ ਕੇ ਆਪਣੇ ਕੰਮ ਕਾਰ ਛੱਡ ਕੇ ਵੀ ਵੋਟ ਪਾਉਣ ਆਵੇ, ਕਿਉਂਕਿ 5 ਸਾਲਾਂ 'ਚ ਇੱਕ ਵਾਰ ਅਸੀਂ ਵੋਟ ਪਾਉਣ ਆਉਣਾ ਤੇ 5 ਸਾਲ ਉਹਦੇ ਅਸੀਂ ਨਤੀਜੇ ਭੁਗਤਣੇ।
ਹੂੰ।
ਜੀ।
ਜੀ ਕਾਹਲੋਂ ਸਾਹਿਬ, ਜਿਵੇਂ ਤੁਸੀਂ ਕਿਹਾ ਕਿ 70% ਤੋਂ ਵੱਧ ਕਦੀ VOTING ਨਹੀਂ ਹੁੰਦੀ, ਤੇ ਉਹ ਜਿਹੜੀ 30% ਵੋਟਾਂ ਪਾਉਣ ਵਾਲੇ ਲੋਕਾਂ ਦੀ ਗਿਣਤੀ ਹੈ, ਜਿਹੜੇ 30% ਲੋਕ ਵੋਟ ਨਹੀਂ ਪਾਉਂਦੇ, ਉਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਦਾ ਅੰਦਾਜ਼ਾ ਹੀ ਨਹੀਂ ਹੈ ਕਿ ਉਹਨਾਂ ਦੇ ਇਸ 30% ਦੇ ਨਾਲ ਕਿਸੇ ਤਰ੍ਹਾਂ ਦਾ ਵੀ ਜਿਹੜਾ ਆ ਉਹ ਪਾਸਾ ਪਲਟ ਸਕਦਾ ਹੈ, ਕਿਸੇ ਤਰ੍ਹਾਂ ਦੇ ਵੀ ਜਿਹੜਾ ਬਦਲਾਅ ਆ ਉਹ ਆ ਸਕਦਾ। ਇਹ ਤਾਂ ਰਹੀ ਇੱਕ ਪਾਸੇ ਦੀ ਗੱਲ। ਹੁਣ ਦੂਜੇ ਪਾਸੇ ਅਸੀਂ ਆਪਣੇ ਘਰਾਂ ਦੇ ਵਿੱਚ ਜਦੋਂ ਨਜ਼ਰ ਮਾਰਦੇ ਹਾਂ, ਅਸੀਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਕਈ ਵਾਰ ਸੁਆਣੀਆਂ ਦੀ ਗੱਲ ਕਰ ਲਈਏ ਜਾਂ ਆਪਣੇ ਬਜ਼ੁਰਗਾਂ ਦੀ ਗੱਲ ਕਰ ਲਈਏ, ਜਾਂ ਤਾਂ ਉਹਨਾਂ ਦਾ ਕੀ ਹੁੰਦਾ ਹੈ ਕਿ ਜੋ ਪੀੜ੍ਹੀ ਦਰ ਪੀੜ੍ਹੀ ਦਰ ਪਰਿਵਾਰ ਦੇ ਵਿੱਚ ਚੱਲਿਆ ਜਾ ਆ ਰਿਹਾ ਕਿ ਅਸੀਂ ਏਸੀ ਫਲਾਣੇ ਪਾਰਟੀ ਨੂੰ ਵੋਟ ਪਾਉਂਦੇ ਹਾਂ, ਉਹੀ ਪਾਉਣੀ ਹੈ, ਜਾਂ ਫਿਰ ਕਈ ਵਾਰੀ ਔਰਤਾਂ ਦੇ ਖੁਦ ਦੀ ਇਹ ਸੋਚ ਬਣ ਜਾਂਦੀ ਹੈ ਕਿ ਲਈ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਦਾ ਕੰਮ ਹੈ ਵੋਟ ਪਾਉਣਾ, ਲੈ ਸਾਡੇ ਇੱਥੇ ਘਰ ਬੈਠਿਆਂ ਨੇ ਅਸੀਂ ਕੀ ਕਰ ਲੈਣਾ ਵੋਟ ਪਾ ਕੇ। ਤੇ ਤੁਸੀਂ ਉਹਨਾਂ ਔਰਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਹੀ ਵਧੀਆ ਸਵਾਲ ਕੀਤਾ ਤੁਸੀਂ। ਪਹਿਲੀ ਗੱਲ ਤਾਂ ਮੈਂ ਨਾ ਔਰਤਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨੀ ਹੈ, ਤੇ ਦੂਸਰੀ ਗੱਲ ਇਹ ਕਿ ਤੁਸੀਂ ਆਪਣੇ ਪਤੀ ਨੂੰ ਪੁੱਛ ਕੇ ਵੀ ਵੋਟ ਨਹੀਂ ਪਾਉਣੀ, ਬਾਕੀ ਕਿਸੇ ਦੇ ਹੋਰ ਦੀ ਗੱਲ ਹੀ ਵੱਖਰੀ ਹੈ।
ਹੂੰ
ਨਾ ਆਪਣੇ ਪੁੱਤਰ ਕੋਲ ਸਲਾਹ ਲੈਣੀ, ਨਾ ਪਤੀ ਤੋਂ ਲੈਣੀ, ਨਾ ਸਹੁਰੇ ਤੋਂ ਲੈਣੀ, ਨਾ ਮਾਂ ਪਿਓ ਤੋਂ ਲੈਣੀ। ਇਹ ਤੁਹਾਡਾ ਆਪਣਾ ਅਧਿਕਾਰ ਹੈ, ਨਿੱਜੀ ਅਧਿਕਾਰ ਹੈ। ਇਹ ਤੁਸੀਂ ਆਪਣੀ ਸੋਚ ਨਾਲ ਚੁਣਨਾ, ਕਿਉਂਕਿ ਅਜੇ ਤੱਕ ਜੇ ਔਰਤਾਂ ਦੀ ਪਛੜੇਪਣ ਦੀ ਗੱਲ ਚੱਲ ਰਹੀ ਹੈ ਸਾਡੇ ਦੇਸ਼ ਦੇ ਵਿੱਚ ਜਾਂ ਔਰਤਾਂ ਦੀ ਤਰਾਸਦੀ ਚੱਲ ਰਹੀ ਹੈ, ਅਜੇ ਵੀ ਪਾਰਲੀਮੈਂਟ ਦੇ ਵਿੱਚ, ਅਸੈਂਬਲੀ ਦੇ ਵਿੱਚ ਸਾਡੀ ਗਿਣਤੀ ਔਰਤਾਂ ਦੀ ਘੱਟ ਹੈ ਮਰਦਾਂ ਨਾਲੋਂ।
ਹੂੰ
ਮਰਦ ਪ੍ਰਧਾਨ ਸਮਾਜ ਦੀ ਗੱਲ ਚੱਲ ਰਹੀ ਹੈ ਤੇ ਤਾਂ ਹੀ ਚੱਲ ਰਹੀ ਹੈ ਜਦੋਂ ਔਰਤਾਂ ਨੇ ਆਪਣੇ ਹੱਕ ਦੀ ਜਾਗਰੂਕਤਾ ਨੂੰ ਪ੍ਰੈਕਟੀਕਲੀ ਨਹੀਂ ਵਰਤਿਆ। ਜੇ ਉਹ ਇਸ ਨੂੰ ਵਰਤ ਲੈਂਦੀਆਂ, ਇਹਨਾਂ ਦੇ ਵੋਟ ਪਾਉਣ ਦੇ ਅਧਿਕਾਰ ਦੀ ਗੱਲ ਕਰਦੀਆਂ, ਵੋਟ ਪਾਉਂਦੀਆਂ, ਫਿਰ ਆਪਣੇ ਨੁਮਾਇੰਦੇ ਖੜੇ ਕਰਦੀਆਂ ਤੇ ਫਿਰ ਉਹ ਪਾਰਲੀਮੈਂਟ 'ਚ ਜਾਂ ਅਸੈਂਬਲੀ 'ਚ ਆਪਣਾ ਹਿੱਸਾ ਲੈਂਦੀਆਂ, ਫਿਰ ਉਹਨਾਂ ਦੇ ਹੱਕ ਜ਼ਿਆਦਾ ਸੁਰੱਖਿਅਤ ਹੁੰਦੇ ਬਨਿਸਬਤ ਅੱਜ ਦੇ। ਸੋ ਮੇਰੀ ਬੇਨਤੀ ਹੈ ਸਾਰੀਆਂ ਬੀਬੀਆਂ ਨੂੰ ਕਿ ਤੁਸੀਂ ਘਰਾਂ ਦੇ ਛੋਟੇ-ਮੋਟੇ ਕੰਮ ਨੇ ਸਾਰਾ ਦਿਨ ਕਰਦੇ ਹੀ ਰਹਿਣਾ, ਉਸ ਦਿਨ 2-4 ਘੰਟੇ ਜੇ ਸਮਾਂ ਕੱਢ ਕੇ ਆਪਾਂ ਜਾ ਆਵਾਂਗੇ, ਨਾਲੇ ਤਾਂ ਉੱਥੇ ਵੋਟਾਂ 'ਚ ਸਮਾਜਿਕ ਮੇਲ ਵਰਤਨ ਹੋ ਜਾਂਦਾ, ਜਿਹਨੂੰ ਕਦੀ ਨਹੀਂ ਮਿਲੇ ਉਹ ਵੀ ਮਿਲ ਪੈਂਦਾ, ਤੇ ਨਾਲ ਦੀ ਨਾਲ ਆਪਾਂ ਦੇਸ਼ ਦੇ ਯੋਗਦਾਨ ਦੇ ਵਿੱਚ ਜਾਂ ਦੇਸ਼ ਦੀ ਸਰਕਾਰ ਚੁਣਨ ਦੇ ਵਿੱਚ ਵੱਡਾ ਹੱਥ ਪਾ ਸਕਦੇ ਹਾਂ।
ਹੂੰ ਜੀ ਜੀ, ਤੇ ਇਸ ਦੇ ਨਾਲ ਜਿਸ ਤਰ੍ਹਾਂ ਸਰਕਾਰ ਅੱਜਕੱਲ੍ਹ ਬਹੁਤ ਜ਼ਿਆਦਾ ਪ੍ਰਚਾਰ ਕਰ ਰਹੀ ਹੈ ਵੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਡਰਨ ਦੀ ਗੱਲ ਨਹੀਂ ਹੈ, ਕਿਉਂਕਿ ਉੱਥੇ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਆ ਉਹ ਸਰਕਾਰ ਵੱਲੋਂ ਜਾਂ ਅਸੀਂ ਕਹਿ ਰਹੀਏ ਕਿ ਚੋਣ ਆਯੋਗ ਵੱਲੋਂ ਜਿਹੜਾ ਆ ਉਹ ਕੀਤਾ ਜਾ ਰਿਹਾ। ਲੋਕਾਂ ਦੀ ਚਾਹੇ ਸਿਹਤ ਨੂੰ ਲੈ ਕੇ ਆ, ਚਾਹੇ ਪਾਣੀ ਦੀ ਵਿਵਸਥਾ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਕੀਤੇ ਜਾ ਰਹੇ ਨੇ?
ਦੇਖੋ ਮੈਂ ਪਹਿਲਾਂ ਤਾਂ ਹੁੰਦਾ ਸੀ ਵੀ ਚਲੋ ਪਿੰਡਾਂ ਵਾਲਿਆਂ ਨੇ ਪ੍ਰਬੰਧ ਕਰ ਲਏ ਸੀ, ਹੁਣ ਪਿਛਲੇ ਕਈ ਸਾਲਾਂ ਤੋਂ ਬਹੁਤ ਵਧੀਆ ਪ੍ਰਬੰਧ ਸਰਕਾਰ ਕਰ ਰਹੀ ਹੈ, ਕਿਉਂਕਿ ਜਿਹੜੀ ਪੋਲਿੰਗ ਪਾਰਟੀ ਜਾਂਦੀ ਹੈ ਉਹਨਾਂ ਵਾਸਤੇ ਵੀ ਖਾਣਾ ਦਾਣਾ ਹਰ ਚੀਜ਼ ਸਰਕਾਰ ਦਾ ਪ੍ਰਬੰਧ ਕਰਦੀ ਹੈ, ਰਹਿਣ ਸਹਿਣ ਦਾ ਪ੍ਰਬੰਧ ਕਰਦੀ ਹੈ, ਤੇ ਵੋਟਰਾਂ ਵਾਸਤੇ ਵੀ ਪਾਣੀ, ਇੱਥੋਂ ਤੱਕ ਕਿ ਜਿਹੜੇ ਬਜ਼ੁਰਗ ਨੇ, ਉਹਨਾਂ ਦੀ ਘਰੋਂ ਹੀ ਪੋਲਿੰਗ ਕਰਵਾਈ ਜਾ ਰਹੀ ਹੈ।
ਜੀ। ਜੀ।
ਜਿਹੜੇ ਅੰਗਹੀਣ ਨੇ, ਦੂਸਰੇ ਨੇ, ਉਹਨਾਂ ਦੀਆਂ ਵੱਖਰੀਆਂ ਲਾਈਨਾਂ ਨੇ, ਔਰਤਾਂ ਦੀਆਂ ਵੱਖਰੀਆਂ ਲਾਈਨਾਂ ਨੇ, ਜੈਂਟਸ ਦੀਆਂ ਵੱਖਰੀਆਂ ਲਾਈਨਾਂ ਨੇ। ਤੇ ਇਹ ਸਾਰੇ ਪ੍ਰਬੰਧ ਨਾ ਕੀਤੇ ਹੋਏ ਆ, ਵੀਲ ਚੇਅਰ ਵੀ ਰੱਖੀਆਂ ਹੋਈਆਂ ਵਾ, ਜੇ ਬਜ਼ੁਰਗ ਨੇ ਤਾਂ ਉਹਨਾਂ ਵਾਸਤੇ ਗੱਡੀਆਂ ਦਾ ਪ੍ਰਬੰਧ ਕੀਤਾ ਘਰੋਂ ਲੈ ਕੇ ਜਾਣ ਦਾ।
ਜੀ। ਜੀ।
ਜੇ ਇੰਨੀਆਂ ਸਹੂਲਤਾਂ ਦਿੱਤੀਆਂ ਹੋਈਆਂ ਤੇ ਫਿਰ ਸਾਨੂੰ ਚਾਹੀਦਾ ਕਿ ਅਸੀਂ ਵੋਟ ਪਾਉਣ ਜ਼ਰੂਰ ਜਾਈਏ। ਪ੍ਰਬੰਧ ਪੂਰੇ ਨੇ, ਪੁਖਤਾ ਨੇ, ਨਿਰਪੱਖ ਨੇ, ਉਹ 'ਚ ਕੋਈ ਪਾਰਸ਼ੈਲਿਟੀ ਨਹੀਂ ਹੈ। ਲੇਕਿਨ ਫਿਰ ਵੀ ਸਾਡੇ ਲੋਕ ਨਾ ਬਹੁਤ ਗੱਲਾਂ ਦੇ ਵਿੱਚ ਮਾਰ ਖਾ ਜਾਂਦੇ, ਜਿਨ੍ਹਾਂ ਗੱਲਾਂ ਦਾ ਖਿਆਲ ਨਹੀਂ ਰੱਖਦੇ।
ਜੀ।
ਜੇ ਆਪ ਜੀ ਕੋਲ ਸਮਾਂ ਹੋਵੇ ਤੇ ਮੈਂ ਗੱਲ ਨੂੰ ਥੋੜ੍ਹਾ ਵਿਸਥਾਰ ਦੇਣਾ ਚਾਹਾਂਗਾ
ਜੀ।
ਕਿ ਪਹਿਲੀ ਗੱਲ ਤੇ ਆਪਣਾ ਅਧਿਕਾਰ ਵੋਟ ਦਾ ਹੈ, ਉਹਨੂੰ ਵਰਤੋ ਜ਼ਰੂਰ।
ਹੂੰ।
ਉਹ ਅਧਿਕਾਰ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਨਹੀਂ ਹੈ, ਕਿਸੇ ਪਿੰਡ ਦਾ ਮੋਹਤਬਰ ਦਾ ਨਹੀਂ ਹੈ, ਕਿਸੇ ਸ਼ਹਿਰ ਦੇ ਮੋਹਤਬਰ ਦਾ ਨਹੀਂ ਹੈ, ਕਿਸੇ ਧਾਰਮਿਕ ਵਿਅਕਤੀ ਦਾ ਨਹੀਂ।
ਜੀ।
ਸੋ ਬਿਨਾਂ ਕਿਸੇ ਪ੍ਰਭਾਵ 'ਚ ਆਉਣ ਤੋਂ ਬਗੈਰ ਤੁਸੀਂ ਖੁਦ ਆਪਣੇ ਦਿਮਾਗ ਨਾਲ ਚੋਣ ਕਰੋ, ਬਿਨਾਂ ਕਿਸੇ ਡਰ ਦੇ ਕਰੋ, ਬਿਨਾਂ ਕਿਸੇ ਦਬਾਅ ਦੇ ਕਰੋ, ਬਿਨਾਂ ਕਿਸੇ ਪ੍ਰਭਾਵ ਦੇ। ਦੂਸਰੀ ਗੱਲ ਵੀ ਕਿਸੇ ਲਾਲਚ ਵਸ ਆ ਕੇ ਵੋਟ ਨਹੀਂ ਪਾਉਣੀ। 2-4 ਦਿਨ ਦਾ ਖਾਣ ਪੀਣ, ਕਿਸੇ ਲੱਡੂ ਖਵਾਤੇ, ਕਿਸੇ ਨੇ ਪਕੌੜੇ ਖਵਾਤੇ, ਕਿਸੇ ਨੇ ਚਾਹ ਪਿਆਤੀ ਜਾਂ ਸ਼ਰਾਬ ਪਿਆਤੀ, ਇਹੋ ਜਿਹੇ ਲਾਲਚਾਂ 'ਤੇ ਨਹੀਂ ਆਉਣਾ।
<laughs>
ਇਹਨਾਂ ਤੋਂ ਬਗੈਰ ਰਹਿ ਕੇ VOTING ਕਰਨੀ ਹੈ ਔਰ ਨਿਰਪੱਖ ਦਿਮਾਗ ਨਾਲ ਕਰਨੀ ਹੈ।
ਜੀ।
ਮੁਫਤ ਖੋਰੀ ਦਾ ਲਾਲਚ ਦੇਣ ਵਾਸਤੇ ਸਿਆਸੀ ਪਾਰਟੀਆਂ ਅੱਜ ਕੱਲ੍ਹ ਬੜੀਆਂ ਸਰਗਰਮ ਨੇ, ਕੋਈ ਗਰੰਟੀਆਂ ਦੇ ਰਿਹਾ, ਕੋਈ ਗਰੰਟੀਆਂ ਦੇ ਰਿਹਾ, ਕੋਈ ਮੁਫਤ ਦੀਆਂ ਰਿਉੜੀਆਂ ਦੇ ਰਿਹਾ।
ਜੀ।
ਉਹਦੇ ਨਾਲ ਤੁਹਾਡੀ ਵੋਟ ਪ੍ਰਭਾਵਿਤ ਹੁੰਦੀ ਹੈ, ਤੁਹਾਡੀ ਚੋਣ ਪ੍ਰਭਾਵਿਤ ਹੁੰਦੀ ਹੈ। ਇਹਨਾਂ ਵੱਲ ਬਿਲਕੁਲ ਖਿਆਲ ਨਹੀਂ ਰੱਖਣਾ।
ਜੀ।
ਹਾਂ, ਤੁਸੀਂ ਤੁਹਾਡੇ ਕੋਲ ਨੁਮਾਇੰਦੇ ਆਉਂਦੇ ਨੇ, ਉਹਨਾਂ ਨੂੰ ਜ਼ਰੂਰ ਸਵਾਲ ਕਰੋ ਕਿ ਸਾਡੇ ਬੱਚਿਆਂ ਦੇ ਰੁਜ਼ਗਾਰ ਦਾ ਕੀ ਪ੍ਰਬੰਧ ਹੈ, ਸਾਡੇ ਬੱਚਿਆਂ ਦੀ ਪੜ੍ਹਾਈ ਦਾ ਕੀ ਪ੍ਰਬੰਧ ਹੈ, ਸਾਡੀ ਚੰਗੀ ਸਿਹਤ ਵਿਵਸਥਾ ਦਾ ਕੀ ਪ੍ਰਬੰਧ ਹੈ, ਸਾਡੀਆਂ ਸੜਕਾਂ ਦਾ ਕੀ ਪ੍ਰਬੰਧ ਹੈ।
ਜੀ। ਜੀ।
ਇਹੋ ਜਿਹੇ ਡਿਵੈਲਪਮੈਂਟ ਦੇ ਕੰਮ ਨੇ, ਸਮਾਜ ਸੁਧਾਰ ਦੇ ਕੰਮ ਨੇ, ਰੁਜ਼ਗਾਰ ਦੇ ਕੰਮ ਨੇ, ਉਹ ਸਵਾਲ ਜ਼ਰੂਰ ਕਰੋ। ਲੇਕਿਨ ਕਿਸੇ ਦੇ ਭੁਲੇਖੇ ਵਿੱਚ ਆ ਕੇ ਜਾਂ ਮਤਲਬ ਕਿਸੇ ਦੇ ਭਰਮ 'ਚ ਆ ਕੇ, ਕਿਸੇ ਦੇ ਵਾਅਦਿਆਂ 'ਚ ਆ ਕੇ ਵੋਟ ਦੀ ਚੋਣ ਨਹੀਂ ਕਰਨੀ, ਨਿਰਪੱਖ ਦਿਮਾਗ ਨਾਲ ਕਰਨੀ। ਧਰਮ ਦੇ ਪਿੱਛੇ ਬਿਲਕੁਲ ਗੁੰਮਰਾਹ ਨਹੀਂ ਹੋਣਾ। ਧਰਮ ਇੱਕ ਵੱਖਰੀ ਆਸਥਾ ਹੈ, ਉਹਨੂੰ ਨਿਭਾਓ।
ਹੂੰ।
ਵੋਟ ਤੁਹਾਡਾ ਇੱਕ ਅਧਿਕਾਰ ਹੈ ਸਮਾਜ ਸਿਰਜਣਾ ਵਾਸਤੇ, ਸਰਕਾਰ ਚੁਣਨ ਦਾ। ਉਹਦੇ ਲਈ ਤੁਸੀਂ ਇਹ ਵੇਖੋ ਕਿ ਤੁਹਾਡਾ ਕੈਂਡੀਡੇਟ ਕਿੰਨਾ ਪੜ੍ਹਿਆ ਲਿਖਿਆ ਵਾ, ਕਿੰਨੀ ਅਗਾਂਹ ਵਧੂ ਸੋਚ ਰੱਖਦਾ, ਲਾਗਲੇ ਵਿਰੋਧੀ ਦੇਸ਼ਾਂ ਨਾਲ ਕਿਸ ਤਰ੍ਹਾਂ ਨਜਿੱਠ ਸਕਦਾ, ਕਿਸ ਤਰ੍ਹਾਂ ਆਪਣੇ ਦੇਸ਼ ਨੂੰ ਸੁਰੱਖਿਅਤ ਰੱਖ ਸਕਦਾ, ਕਿਸ ਤਰ੍ਹਾਂ ਆਪਣੇ ਦੇਸ਼ ਦੇ ਅੰਦਰ ਅਮਨ ਅਮਾਨ ਨੂੰ ਕਾਇਮ ਰੱਖ ਸਕਦਾ ਵਾ ਤੇ ਕਿਸ ਤਰ੍ਹਾਂ ਲੋਕਾਂ ਨੂੰ ਸੁੱਖ ਸਹੂਲਤਾਂ ਦੇ ਸਕਦਾ ਵਾ।
ਜੀ। ਜੀ।
ਇਹ ਇਹਨਾਂ ਗੱਲਾਂ ਵੱਲ ਧਿਆਨ ਰੱਖਣ ਦੀ ਜ਼ਰੂਰਤ ਹੈ। ਤੇ ਦੂਜੀ ਗੱਲ ਇੱਕ ਵੱਡੀ ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਪੋਲਿੰਗ ਬੂਥਾਂ 'ਤੇ ਜਾ ਕੇ ਅਮਨ ਅਮਾਨ ਨਾਲ ਵੋਟ ਪਾਓ, ਨਾ ਕਿਸੇ ਨਾਲ ਲੜਾਈ ਝਗੜਾ ਕਰੋ, ਨਾ ਗੁੱਸੇ 'ਚ ਆਓ, ਨਾ ਦੰਗਾ ਫਸਾਦ ਕਰੋ, ਕਿਉਂਕਿ ਸਾਡਾ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਤੇ ਜੇ ਅਸੀਂ ਭਾਈਚਾਰਾ ਕਾਇਮ ਰੱਖ ਕੇ ਸਰਕਾਰ ਚੁਣਾਂਗੇ ਤੇ ਉੱਪਰ ਉਹਦੇ ਨਤੀਜੇ ਵਧੀਆ। ਜੀ
ਜੀ ਕਾਹਲੋਂ ਸਾਹਿਬ, ਤੁਸੀਂ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ, ਬਹੁਤ ਸੋਹਣੀਆਂ ਗੱਲਾਂ ਦੇ ਰਾਹੀਂ ਸਾਡੇ ਸਾਰੇ ਹੀ ਨਾਗਰਿਕਾਂ ਨੂੰ, ਭਾਰਤ ਦੇ ਵਿੱਚ ਜਿਹੜਾ ਨਾਗਰਿਕ ਅੱਜ ਹੁਣ 18 ਸਾਲ ਤੋਂ ਉੱਪਰ ਹੈ ਜਾਂ 18 ਸਾਲ ਦਾ ਹੈ, ਉਹਨਾਂ ਸਾਰਿਆਂ ਨੂੰ ਆਪਣੇ ਵੋਟ ਦੇ ਅਧਿਕਾਰ ਨੂੰ ਲੈ ਕੇ ਕੀ ਕਰਨਾ ਚਾਹੀਦਾ ਹੈ, ਬੜਾ ਹੀ ਵਿਸਥਾਰ ਦੇ ਨਾਲ ਦੱਸਿਆ। ਜਾਂਦੇ ਜਾਂਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਕੀ ਸਾਡੇ ਸੁਣਨ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਆਪਣੇ ਸਰੋਤਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਵੋਟਾਂ ਵੀ ਇੱਕ ਮੇਲੇ ਵਾਂਗ ਨੇ, ਇਸ ਮੇਲੇ ਨੂੰ ਖੁਸ਼ੀ-ਖੁਸ਼ੀ ਮਾਣੋ ਤੇ ਹਰ ਬੰਦਾ ਪਾਰਟੀਸਪੇਟ ਕਰਨ ਦੀ ਕੋਸ਼ਿਸ਼ ਕਰੇ, ਤਾਂ ਕਿ ਇਸ ਵਾਰ ਜਿਹੜੇ ਬੰਦੇ ਪਿਛਲੀ ਵਾਰਾਂ 'ਚ ਅਣਗਹਿਲੀ ਕਰ ਗਏ ਨੇ, ਚਾਹੇ ਘਰਾਂ ਦੀਆਂ ਔਰਤਾਂ ਨੇ ਜਾਂ ਮੁਲਾਜ਼ਮ ਪੇਸ਼ਾ ਲੋਕ ਨੇ ਜਿਨ੍ਹਾਂ ਦੀਆਂ ਵੋਟਾਂ 'ਚ ਡਿਊਟੀਆਂ ਲੱਗ ਜਾਂਦੀਆਂ ਨੇ, ਤੇ ਉਹ ਕਹਿੰਦੇ ਅਸੀਂ ਇੱਧਰ ਬੜੇ ਬਿਜ਼ੀ ਹਾਂ, ਵੋਟ ਕਾਹਨੂੰ ਪਾਉਣੀ ਹੈ। ਸਰਕਾਰ ਨੇ ਸਾਰੇ ਪ੍ਰਬੰਧ ਕੀਤੇ ਹੋਏ ਆ, ਜਿਹੜੇ ਡਿਊਟੀਆਂ ਤੇ ਲੱਗੇ ਹੋਏ ਨੇ ਉਹਨਾਂ ਦੀਆਂ ਵੋਟਾਂ ਪਾਉਣ ਦਾ ਵੀ ਪ੍ਰਬੰਧ ਹੈ। ਉਹਨਾਂ ਨੂੰ ਆਪਣੇ ਵੋਟ ਦੇ ਅਧਿਕਾਰ ਦੀ ਜ਼ਰੂਰ ਵਰਤੋਂ ਕਰਨੀ ਚਾਹੀਦੀ ਹੈ। ਔਰਤਾਂ ਨੂੰ ਵੱਧ ਤੋਂ ਵੱਧ ਪਾਰਟੀਸਪੇਟ ਕਰਨਾ ਚਾਹੀਦਾ ਵਾ, ਯੂਥ ਨੂੰ ਵੱਧ ਤੋਂ ਵੱਧ ਪਾਰਟੀਸਪੇਟ ਕਰਨਾ ਚਾਹੀਦਾ ਵਾ। ਜਿਹੜੇ ਬਜ਼ੁਰਗ ਨੇ ਜੋ ਨਹੀਂ ਆ ਸਕਦੇ, ਉਹਨਾਂ ਨੂੰ ਚੁੱਕ ਕੇ ਲੈ ਕੇ ਆਈਏ, ਕਿਸੇ ਸਾਧਨ ਲਈ ਲੈ ਕੇ ਆਈਏ, ਉਹਨਾਂ ਦੀ ਵੋਟ ਜ਼ਰੂਰ ਭੁਗਤਾਈਏ ਤੇ ਨਿਰਪੱਖ ਚੋਣਾਂ ਕਰੀਏ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਮੁਫਤ ਆਟੇ ਦੇ। ਕਿਸੇ ਨੇ ਆਪਣਾ ਮੈਂ ਦਾਲ ਦਿੰਦਾ, ਕਿਸੇ ਨੇ ਆਪਣਾ ਮੈਂ ਖੰਡ ਵੀ ਦਿੰਦਾ, ਕਿਸੇ ਨੇ ਆਪਣਾ ਪੱਤੀ ਵੀ ਦਿੰਦਾ, ਇਹਨਾਂ ਵੱਲ ਧਿਆਨ ਨਾ ਦਿਓ। ਤੁਸੀਂ ਇਹ ਦੇਖੋ ਕਿ ਸੂਝਵਾਨ ਵਿਅਕਤੀ ਕੌਣ ਹੈ, ਕਿਹਨੂੰ ਵੋਟ ਪਾਉਣੀ ਹੈ, ਕਿਹੜਾ ਸਾਡੇ ਦੇਸ਼ ਦਾ ਭਵਿੱਖ ਸੁਰੱਖਿਅਤ ਰੱਖ ਸਕਦਾ, ਕਿਹੜਾ ਸਾਨੂੰ ਰੁਜ਼ਗਾਰ ਦੇ ਸਕਦਾ, ਕਿਹੜਾ ਸਾਨੂੰ ਸਮਾਜਿਕ ਤੌਰ ਤੇ ਵਧੀਆ ਤਰੀਕੇ ਨਾਲ ਰੱਖ ਸਕਦਾ। ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਵੋਟ ਪਾਉਣੀ ਆ। ਤੇ ਦੂਸਰੀ ਜਿਹੜੀ ਗੱਲ ਮੈਂ ਪਹਿਲਾਂ ਵੀ ਕਹੀ ਹੈ ਕਿ ਅਮਨ ਅਮਾਨ ਨਾਲ ਵੋਟ ਪਾਉਣੀ ਆ, ਸ਼ਾਂਤਮਈ ਰਹਿ ਕੇ ਪਾਉਣੀ ਆ, ਕੋਈ ਕਾਹਲੀਆਂ ਨਾ ਕਰੋ, ਕਿਸੇ ਕਿਸਮ ਦੇ ਤਣਾਅ 'ਚ ਨਹੀਂ ਆਉਣਾ ਤੇ ਨਾ ਕਿਸੇ ਲਾਲਚ 'ਚ ਆਉਣਾ, ਭਾਈਚਾਰਕ ਸਾਂਝ ਨੂੰ ਪ੍ਰਮੁੱਖਤਾ ਦੇ ਕੇ ਰੱਖਣੀ। ਜੀ।
ਜੀ, @Dr.Guriqbal Singh Kahlon ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਸਾਡੇ ਪ੍ਰੋਗਰਾਮ ਸੋਹਣੀ ਸਵੇਰ ਦੇ ਵਿੱਚ ਫੋਨ ਲਾਈਨ ਰਾਹੀਂ ਸਾਡੇ ਸੁਣਨ ਵਾਲਿਆਂ ਨੂੰ ਵੋਟ ਦੀ ਕੀ ਅਹਿਮੀਅਤ ਹੈ ਤੇ ਕਿਉਂ ਪਾਣੀ ਜ਼ਰੂਰੀ ਹੈ, ਇਸ ਸਭ ਬਾਰੇ ਦੱਸਣ ਦੇ ਲਈ ਬਹੁਤ-ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ, ਸ਼ੁਕਰੀਆ।
ਜੀ ਦੋਸਤੋ, ਜਿਵੇਂ ਕਿ ਕਾਹਲੋਂ ਸਾਹਿਬ ਨੇ ਕਿਹਾ, ਵੋਟਾਂ ਪਾਣੀ ਸਾਡੇ ਸਾਰਿਆਂ ਦਾ ਫਰਜ਼ ਵੀ ਹੈ ਤੇ ਬਹੁਤ ਜ਼ਰੂਰੀ ਵੀ ਹੈ। ਅਸੀਂ ਕੋਈ ਵੀ ਚੀਜ਼ ਜਦੋਂ ਖਰੀਦਣ ਜਾਂਦੇ ਹਾਂ ਬਾਜ਼ਾਰ ਦੇ ਵਿੱਚ, ਤਾਂ ਅਸੀਂ ਉਹ ਚੀਜ਼ ਬੜੀ ਹੀ ਪਰਖ ਕੇ ਲੈਂਦੇ ਹਾਂ, ਬੜੀ ਹੀ ਪਰਖ ਤੋਂ ਬਾਅਦ ਖਰੀਦਦੇ ਹਾਂ। ਉਸ ਦੀ ਗਰੰਟੀ ਦੀ, ਉਸ ਦੀ ਵਾਰੰਟੀ ਦੀ ਪੂਰੀ ਤਰ੍ਹਾਂ ਦੀ ਜਿਹੜੀ ਅਸੀਂ ਜਾਂਚ ਪੜਤਾਲ ਕਰਦੇ ਹਾਂ। ਤੇ ਫਿਰ ਜਦੋਂ ਅਸੀਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਦੇ ਹਾਂ ਤੇ ਉਦੋਂ ਵੀ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਜਿਹੜੇ ਪ੍ਰਤੀਨਿਧੀ ਚੁਣਨੇ ਨੇ ਉਹਨਾਂ ਦੇ ਵੀ ਪੂਰੇ ਕਿਰਦਾਰ ਦਾ, ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਹੋਏ ਆਪਣੀ ਵੋਟ ਦਾ ਇਸਤੇਮਾਲ ਕਰੀਏ। ਅੱਜ ਕੱਲ੍ਹ ਜਿੱਥੇ ਆਲੇ ਦੁਆਲੇ ਅਸੀਂ ਆਪਣੇ ਅਧਿਕਾਰਾਂ ਦੇ ਬਹੁਤ ਜ਼ਿਆਦਾ ਜਿਹੜੇ ਆ ਅਸੀਂ ਉਹਨਾਂ ਨੂੰ ਮੰਨਦੇ ਹਾਂ, ਉਸ ਦੇ ਨਾਲ ਨਾਲ ਆਪਣੇ ਕਰਤੱਵਾਂ ਦੇ ਵੱਲ ਵੀ ਸੁਚੇਤ ਹੋਈਏ ਕਿ ਸਾਡੀਆਂ ਕੀ ਡਿਊਟੀਆਂ ਨੇ। ਅਸੀਂ ਕੁਐਸਚਨ ਕਰਨ ਦੀ ਹਿੰਮਤ ਰੱਖੀਏ ਤੇ ਉਹਨਾਂ ਦੇ ਕੋਲੋਂ ਸਵਾਲ ਪੁੱਛੀਏ, ਕਿਉਂਕਿ ਜਦੋਂ ਵੀ ਕੋਈ ਘਰ ਆਏਗਾ ਤੁਹਾਡੇ, ਉਹ ਤੁਹਾਡੀ ਵੋਟ ਦੀ ਕੀਮਤ ਨੂੰ ਜਾਣਦਾ ਹੈ, ਪਹਿਚਾਣਦਾ ਹੈ, ਇਸੇ ਕਰਕੇ ਤੁਹਾਡੇ ਘਰ ਆ ਕੇ ਤੁਹਾਡੇ ਕੋਲ ਵੋਟ ਪਾਉਣ ਦੇ ਲਈ ਕਹਿੰਦਾ। ਤੇ ਫਿਰ ਕਿਉਂ ਨਾ ਅਸੀਂ ਵੀ ਆਪਣੀ ਹਿੰਮਤ ਕਰਕੇ ਜੋ ਜਿਹੜੀਆਂ ਸਾਡੇ ਆਲੇ ਦੁਆਲੇ ਸਾਨੂੰ ਪ੍ਰੋਬਲਮਸ ਹੈ, ਜਾਂ ਜਿਵੇਂ ਕਾਹਲੋਂ ਸਾਹਿਬ ਨੇ ਕਿਹਾ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਦੇ ਬਾਰੇ, ਅਸੀਂ ਆਪਣੇ ਸਮਾਜ ਦੇ ਆਲੇ ਦੁਆਲੇ ਬਾਰੇ ਕਿਉਂ ਨਾ ਸਵਾਲ ਕਰੀਏ ਤੇ ਕੋਸ਼ਿਸ਼ ਕਰੀਏ ਕਿ ਆਪਣੇ ਵੋਟ ਦਾ ਅਧਿਕਾਰ ਬੜਾ ਹੀ ਸੋਚ ਸਮਝ ਕੇ ਕਰੀਏ ਤੇ ਸਹੀ ਪ੍ਰਤੀਨਿਧਾਂ ਨੂੰ ਚੁਣ ਕੇ ਸਰਕਾਰ ਦੇ ਵਿੱਚ ਲਿਆਈਏ।